ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਕਿ ਆਪਾਂ ਗੱਲਾਂ ਕਰਦੇ ਹੁੰਦੇ ਆ ਵੀ ਮਿਸਤਰੀ ਦਾ ਪੁੱਤ ਮਿਸਤਰੀ, ਕਿਸਾਨ ਦਾ ਪੁੱਤਰ ਕਿਸਾਨ ਤੇ ਡਾਕਟਰ ਦਾ ਪੁੱਤਰ ਡਾਕਟਰ ਬਣਦਾ। ਇਦਾਂ ਹੀ ਆ ਮੇਰਾ ਪੁੱਤਰ ਆ, ਮੇਰੇ ਵੱਡੇ ਭਰਾ ਦਾ ਬੇਟਾ, ਭਤੀਜਾ ਮੇਰਾ। ਇਹਨੇ, ਕਿੰਨੀ ਉਮਰ ਹੋ ਗਈ ਤੇਰੀ?
ਮੇਰੀ 14 ਸਾਲ।
14 ਸਾਲ ਦੀ ਉਮਰ ਦੇ ਵਿੱਚ ਵੇਖੋ ਤੁਸੀਂ ਵੀ ਕਿੰਨੀਆਂ ਵਧੀਆ ਇਹਨੇ ਚੀਜ਼ਾਂ ਬਣਾਈਆਂ ਤੇ ਬੜੀ ਰੂਹ ਖੁਸ਼ ਹੁੰਦੀ ਆ, ਮਨ ਖੁਸ਼ ਹੁੰਦਾ। ਸਭ ਤੋਂ ਪਹਿਲਾਂ ਤੁਹਾਨੂੰ ਮੈਂ ਦਿਖਾਉਣਾ, ਆਹ ਜਿਹੜਾ ਵਾ ਇਹ ਇਹਨੇ ਬਣਾਇਆ ਵਾ ਦਾਣੇ ਕੱਢਣ ਵਾਲੀ ਟਰਾਲੀ। ਦਾਣੇ ਇਹ ਆਪਣੇ ਗੱਤੇ ਦੇ ਨਾਲ ਹੀ ਇਹਨੇ ਬਣਾਈ ਸਾਰੀ। ਤੇ ਮੁੜ ਕੇ ਦੂਜੀਆਂ ਟਰਾਲੀਆਂ ਜਿਹੜੀਆਂ ਦਾਣੇ ਪਾਉਣ ਵਾਲੀ ਆ, ਤਵੀਆਂ ਵੇਖੋ ਤੁਸੀਂ ਵੀ ਹੱਥ ਦੇ ਨਾਲ ਹੀ ਸਾਰੀਆਂ ਕਿੱਡੀ ਤਕਨੀਕ ਦੇ ਨਾਲ ਬਣਾਈਆਂ। ਆਹ ਨਿਊ ਹਾਲੈਂਡ ਟਰੈਕਟਰ ਆ ਗਿਆ ਗਾੜੀ, ਸਾਰੀਆਂ ਮੋਟਰਾਂ ਵੀ ਫਿੱਟ ਕੀਤੀਆਂ, ਉਹ ਵੀ ਤੁਹਾਨੂੰ ਚਲਾ ਕੇ ਦਿਖਾਵਾਂਗੇ। ਆ ਗਿਆ ਸੁਹਾਗਾ, ਆਹ ਗਾੜੀ ਜਿਹੜਾ ਆਪਾਂ ਨੂੰ ਮਾਰਕੀਟ 'ਚੋਂ ਟਰੈਕਟਰ ਮਿਲ ਜਾਂਦਾ, ਇਹਨੂੰ 4x4 ਕੀਤਾ ਇਹਨੇ। ਆਹ ਗਾੜੀ ਕੰਪਿਊਟਰ ਕਰਾਇਆ ਬਣਾਇਆ, ਕੰਪਿਊਟਰ ਕਰਾਇਆ। ਉਤੋਂ ਗਾੜੀ ਇਹ ਆਪਣਾ ਆ ਗਿਆ ਅਰਜਨ ਟਰੈਕਟਰ ਨੋਵਾ, ਡੈਕ ਡੁੱਕ ਵੀ ਉੱਤੇ ਫਿੱਟ ਕੀਤਾ ਆਉਣ ਵਾਲੇ ਸਮੇਂ 'ਚ। ਆਹ ਕੀ ਬਲਾ ਵਾ?
ਇਹ ਆਪਣਾ ਟਰਬੋ ਟਰੈਕਟਰ।
ਅੱਛਾ, ਨਿੱਕਾ ਟਰਬੋ ਬਣਾਇਆ। ਤੇ ਆਹ ਆਪਣੀ ਆ ਗਈ ਕੰਬਾਈਨ ਜੱਸੀ। ਵੇਖੋ ਕਿੱਡੀ ਵਧੀਆ ਤਕਨੀਕ ਨਾਲ ਰੂਬਰੂ ਕਟਰ ਸਾਰਾ ਕੁਛ ਜਿਹੜਾ ਇਹਨੇ ਬਣਾਇਆ। ਹਾਂ, ਦੱਸ ਇਹ ਤੈਨੂੰ ਕਿੱਦਾਂ ਰੁਚੀ ਪੈ ਗਈ ਏ?
ਇਹ ਪਹਿਲਾਂ ਮੈਂ ਗੱਤੇ ਦੇ ਟਰੈਕਟਰ ਬਣਾਉਂਦਾ ਹੁੰਦਾ ਸੀ, ਸਿੰਪਲ ਸ਼ੋ ਪੀਸ ਵਾਲੇ।
ਹਾਂਜੀ।
ਤੇ ਹੌਲੀ ਹੌਲੀ ਮੋਟਰਾਂ ਫਿੱਟ ਕਰੀ ਗਿਆ ਉਹ 'ਚ।
ਤੇ ਇਹ ਤੈਨੂੰ ਕਿਹਨੇ ਸਿਖਾਇਆ ਵਾ?
ਇਹ ਆਪੇ ਹੀ ਯੂਟਿਊਬ ਤੋਂ ਸਿੱਖ ਸਿੱਖ ਕੇ।
ਵੇਖੋ ਜੀ ਤੁਸੀਂ ਕਿੱਡੀ ਵਧੀਆ ਗੱਲ, ਜੇ ਬੰਦੇ ਨੇ ਸਿੱਖਣਾ ਹੋਵੇ ਤੇ ਨੈੱਟ ਦੇ ਉੱਤੇ ਆਪਾਂ ਆਖ ਦਿੰਦੇ ਆ ਵੀ ਨੈੱਟ ਮਾੜੀ ਚੀਜ਼ ਆ, ਕਿਉਂਕਿ ਇਹ ਬੰਦੇ ਦਾ ਦਿਮਾਗ ਵਾ, ਆਪਾਂ ਇਹਦੇ ਤੋਂ ਜੋ ਮਰਜ਼ੀ ਸਿੱਖ ਸਕਦੇ ਆ। ਜੇ ਆਪਾਂ ਚੰਗੀਆਂ ਚੀਜ਼ਾਂ ਸਿੱਖਾਂਗੇ ਤੇ ਵੇਖੋ ਤੁਸੀਂ ਇਹ ਮੁੰਡਾ ਜੇ ਅੱਜ 7 ਸਾਲ ਦੀ ਉਮਰ ਦੇ ਵਿੱਚ ਕਿੰਨਾ ਕੁ ਕਰ ਸਕਦਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਵਧੀਆ ਇੰਜੀਨੀਅਰ ਜਿਹੜਾ ਵਾ ਉੱਭਰ ਕੇ ਪਾਸੇ ਆਊਗਾ। ਤੇ ਬਹੁਤ ਵਧੀਆ ਚੀਜ਼ਾਂ, ਇੱਕ ਅੱਧੀ ਚੀਜ਼ ਚਲਾ ਕੇ ਦਿਖਾ ਪੁੱਤਰ। ਇਹਨੇ ਵਿੱਚ ਮੋਟਰਾਂ ਫਿੱਟ ਕਰਕੇ ਤੇ ਪੂਰਾ ਵਧੀਆ ਵੀ ਉਹਨੂੰ ਗੇੜੇ ਰਲਾਉਣੇ। ਇੱਧਰ ਦੇਖੋ ਕਿੱਡੀ ਬਲਾ ਚੀਜ਼ ਬਣਾਈ ਆ, ਸਾਰੀਆਂ ਚੀਜ਼ਾਂ ਚੱਲਦੀਆਂ ਏ। ਵੇਖੋ ਹੁਣ ਆ ਤੁਹਾਨੂੰ ਅਰਜਨ ਨੋਵਾ 4x4 ਚਲਾ ਕੇ ਦਿਖਾਊ। ਇੱਕ ਬਾਰਿਸ਼ ਆ ਗਈ, ਅੱਜ ਵਲੌਗ ਬਣਾਉਣ ਡਏ ਅਸੀਂ ਤੇ ਇੰਨਾ ਵਾ ਵੀ ਚਲੋ ਹੁਣ ਇਹਨੇ ਕਿੰਨਾ ਦਿਮਾਗ ਲਾਇਆ, ਗਾਂਹ ਜਾ ਕੇ ਹੋਰ ਵਧੀਆ ਵਧੀਆ ਤਕਨੀਕਾਂ ਜਿਹੜੀਆਂ ਵਾ ਇਹ ਬਣਾਊਗਾ। ਤੇ ਆਹ ਵੇਖੋ ਟਰੈਕਟਰ ਅਰਜਨ। ਸ਼ੌਂਕ ਦਾ ਮੁੱਲ ਕੋਈ ਨਹੀਂ, ਬੰਦੇ ਨੂੰ ਕਮ ਕਰਨ ਦਾ ਜਜ਼ਬਾ ਹੋਣਾ ਚਾਹੀਦਾ। ਕਿੱਡਾ ਵਧੀਆ ਇਹ ਆਪਣਾ, ਇਹਦੀ ਵੈਸੇ ਵੀ ਰੁਚੀ ਮੈਂ ਵੇਖਿਆ ਵੀ ਜਦੋਂ ਕਿਤੇ ਬਾਹਰ ਅੰਦਰ ਵੀ ਉੱਥੇ ਝੋਨਾ ਝਾਨਾ ਆਪਦੇ ਖੇਤ ਬਣਾ ਕੇ ਉੱਥੇ ਟਰੈਕਟਰਾਂ ਨਾਲ ਨਿੱਕਿਆਂ ਨਾਲ ਵਾਹੀ ਕਰਦਾ ਰਹਿੰਦਾ ਸਾਰਾ ਕੁਛ। ਇਹਨੂੰ 4x4 ਬਣਾਇਆ ਵਾ, ਅਗਲੇ ਬੰਨੇ ਦੂਜਾ ਮਾਰਾ ਵੱਖਰੀਆਂ ਮੋਟਰਾਂ ਲਾ ਕੇ ਵੀ ਮੁੜਨ ਮੁੜਨ ਵਾਲਾ ਸਿਸਟਮ ਵੀ ਸਾਰਾ, ਵੀ ਬਹੁਤ ਕਾਰਾਗਰੀ ਨਾਲ ਇਹਨੇ ਚੀਜ਼ਾਂ ਬਣਾਈਆਂ ਵਾ ਤੇ ਮਹਾਰਾਜ ਇਹਨੂੰ ਬਹੁਤ ਵਧੀਆ ਤਰੱਕੀਆਂ ਬਖਸ਼ੇ। ਇੱਕ ਮੈਨੂੰ ਪਤਾ ਲੱਗਾ ਵੀ ਇਹਨੇ ਆਪਣੇ ਯੂਟਿਊਬ ਦੇ ਉੱਤੇ ਪੇਜ ਵੀ ਬਣਾਇਆ ਵਾ। ਹਾਂ, ਯੂਟਿਊਬ ਤੇ ਤੇਰਾ ਪੇਜ ਕਿਹੜਾ ਵਾ?
Sandhu model maker.
Sandhu model maker ਇਹਦਾ ਯੂਟਿਊਬ ਦੇ ਉੱਪਰ ਪੇਜ ਆ। ਸਾਰੇ ਮੇਰੇ ਵੀਰ ਸਪੋਰਟ ਕਰੋ ਤਾਂ ਜੋ ਜਿੱਦਾਂ ਆਪਾਂ ਇਹਨਾਂ ਬੱਚਿਆਂ ਨੂੰ ਸਪੋਰਟ ਕਰਾਂਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਨਿਖਰ ਕੇ ਬਾਹਰ ਆਉਣਗੇ। ਤੇ ਹੁਣ ਐਡਾ ਇਹਦੇ ਕੋਲ ਅਜੇ ਚਲੋ ਇੰਨਾ ਵਾ ਵੀ ਅਜੇ ਪੜ੍ਹਦਾ ਵਾ ਤੇ ਬਾਹਲਾ ਆਪਦੇ ਵਿਹਲੇ ਟਾਈਮ ਦੇ ਵਿੱਚ ਇਹ ਜਿਹੜਾ ਵਾ ਸਾਰਾ ਕੁਛ ਤਿਆਰ ਕਰਦਾ ਵਾ। ਚਲੋ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਇੰਜੀਨੀਅਰ ਦੀ ਪੜ੍ਹਾਈ ਕਰੂਗਾ ਤੇ ਹਰ ਇੱਕ ਕੁਛ ਸਿੱਖਣ ਨੂੰ ਮਿਲੂਗਾ ਤੇ ਇਹਦੇ ਨਾਲ ਇਹਦਾ ਜਿਹੜਾ ਵਾ ਭਵਿੱਖ ਹੋਰ ਵਧੀਆ ਨਿਖਰ ਕੇ ਬਾਹਰ ਆਊਗਾ। ਤੇ ਸਭ ਤੋਂ ਵੱਧ ਯੂਟਿਊਬ ਵਾਲੇ ਚੈਨਲ ਨੂੰ ਇਹਦੇ ਨੂੰ ਸਪੋਰਟ ਕਰੀਏ, ਸਬਸਕ੍ਰਾਈਬ ਕਰੀਏ ਤੇ ਲਾਈਕ ਬਟਨ ਦਬਾਈਏ ਤਾਂ ਜੋ ਇਹ ਵੀਡੀਓ ਬਣਾਉਣ ਦੇ ਚੱਕਰ 'ਚ ਹੋਰ ਜ਼ਿਆਦਾ ਜ਼ੋਰ ਲਾਵੇ ਤੇ ਨਵੀਆਂ ਨਵੀਆਂ ਚੀਜ਼ਾਂ ਤੁਹਾਡੇ ਨਾਲ ਦਿਖਾਵੇ। ਕਿੰਨਵੀਂ ਕਲਾਸ 'ਚ ਪੜ੍ਹਦਾ ਹੁਣ?
ਮੈਂ 8th 'ਚ।
ਅੱਠਵੀਂ ਕਲਾਸ ਦੇ ਵਿੱਚ ਵਾ ਤੇ ਬਹੁਤ ਵਧੀਆ। ਆਹ ਜੱਸੀ ਮਸ਼ੀਨ ਮੈਨੂੰ ਸਾਰਿਆਂ ਨੂੰ ਤੇਰੀ ਵਧੀਆ ਲੱਗੀ ਇੱਧਰ। ਆਹ ਵੇਖੋ ਤੁਸੀਂ, ਜੱਸੀ ਮਸ਼ੀਨ ਲਿਖ ਕੇ ਪੂਰਾ ਕੈਬਨ ਕੂਬਨ ਲਾਇਆ ਉੱਤੇ ਤੇ ਬਹੁਤ ਵਧੀਆ ਪੁੱਤਰਾ ਚੀਜ਼ਾਂ ਬਣਾਈਆਂ। ਵੱਧ ਤੋਂ ਵੱਧ ਇਹਨਾਂ ਨੂੰ ਹੋਰ ਬਣਾਇਆ ਕਰ। ਆਹ ਚੀਜ਼ ਜਿਹੜੀ ਆ ਅਸੀਂ ਬਣਾਈ ਸੀ, ਤੁਹਾਨੂੰ ਮੈਂ ਇਹਦੀ ਕਿਸੇ ਦਿਨ ਪ੍ਰੋਪਰ ਵੀਡੀਓ ਦਿਖਾਊਂਗਾ ਜਿਹੜੀ ਅਸੀਂ ਆਪ ਤਿਆਰ ਕੀਤੀ। ਇਹਨੇ ਉੱਥੋਂ ਵੇਖ ਕੇ ਤੇ ਇਹਦੀ ਕਾਪੀ ਮਾਰਤੀ ਦਾਣੇ ਕੱਢਣ ਵਾਲੀ। ਜਿਸ ਤਰ੍ਹਾਂ ਖੋਬੇ ਦੇ ਵਿੱਚ ਆਪਾਂ ਦਾਣੇ ਕੱਢਦੇ ਆਂ ਤੇ ਵੀ ਜ਼ਿਆਦਾ ਟਰੈਕਟਰਾਂ ਦੀ ਲੋੜ ਨਹੀਂ, ਇੱਕ ਟਰਾਲੀ ਮਗਰ ਪਾ ਕੇ ਤੇ ਉਹਨੂੰ ਕੱਢ ਕੇ ਦਾਣੇ ਤੇ ਜਿਹੜਾ ਮਸ਼ੀਨਰੀ ਜਿਹੜੀ ਆ ਸੌਖੀ ਰਵੇ। ਬਹੁਤ ਵਧੀਆ ਚੀਜ਼ਾਂ ਬਣਾਈਆਂ ਮੇਰੇ ਪੁੱਤਰ ਨੇ। ਤੇ ਤੁਸੀਂ ਇਹਦਾ ਜਿਹੜਾ ਪੇਜ ਵਾ ਸੰਧੂ, ਕਿਹੜਾ ਸੀ?
Model maker.
Sandhu model maker, ਉਹਨੂੰ ਵੱਧ ਤੋਂ ਵੱਧ ਸਪੋਰਟ ਕਰੋ, ਉਹਨੂੰ ਲਾਈਕ ਕਰੋ, ਸ਼ੇਅਰ ਕਰੋ, ਉਹਦਾ ਬੈਲ ਆਈਕਨ ਦਬਾਓ, ਕਿਉਂਕਿ ਨਵੀਆਂ ਨਵੀਆਂ ਵੀਡੀਓ ਇਹ ਬਣਾ ਕੇ ਨੈੱਟ ਤੇ ਪਾਉਂਦਾ ਰਹਿੰਦਾ ਵਾ। ਅੱਜ ਬਾਰਿਸ਼ ਹੋਣ ਡਈ, ਅਸੀਂ ਨਹੀਂ ਤੇ ਇਹਦੀ ਬਹੁਤ ਵੱਡੀ ਵੀਡੀਓ ਬਣਾਉਣੀ ਸੀ। ਹੁਣ ਇਹਦੇ ਨਾਲ ਸਾਡੇ ਸਾਰੇ ਸਮਾਨ ਭਿੱਜ ਜਾਣਾ, ਹੁਣ ਅਸੀਂ ਭੱਜ ਕੇ ਅੰਦਰ ਵੜਨਾ ਵਾ, ਠੀਕ ਨਹੀਂ? ਤੇ ਸਾਰੇ ਜਾਣੇ ਮੇਰੇ ਵੀਰ ਇਹਨੂੰ ਵੱਧ ਤੋਂ ਵੱਧ ਸਪੋਰਟ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।